ਇੱਕ ਅਗਸਤ ਤੋਂ ਨਵੇਂ ਟ੍ਰੈਫਿਕ ਕਾਨੂੰਨ ਲਾਗੂ ਹੋ ਚੁੱਕੇ ਨੇ ਅਤੇ ਬੱਚਿਆਂ ਨੂੰ ਇਸ ਬਾਰੇ ਜਾਣਕਾਰੀ ਦੇਣ ਦੇ ਲਈ ਸਕੂਲਾਂ ਦੇ ਵਿੱਚ ਸੈਮੀਨਾਰ ਅਤੇ ਜਾਗਰੂਕਤਾ ਪ੍ਰੋਗਰਾਮ ਕਰਵਾਏ ਜਾ ਰਹੇ ਨੇ। ਇਸੇ ਕੜੀ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵੱਖ-ਵੱਖ ਸਕੂਲਾਂ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਸੈਮੀਨਾਰ ਲਗਾਏ ਜਾ ਰਹੇ ਨੇ ਅਤੇ ਬੱਚਿਆਂ ਨੂੰ ਇਹਨਾਂ ਕਾਨੂੰਨਾਂ ਬਾਰੇ ਜਾਣੂ ਕਰਵਾਇਆ ਜਾ ਰਿਹਾ ਹੈ। ਇਸੇ ਦੇ ਤਹਿਤ ਮੰਡੀ ਗੋਬਿੰਦਗੜ੍ਹ ਦੇ ਵੱਖ-ਵੱਖ ਨਿੱਜੀ ਸਕੂਲਾਂ ਵਿੱਚ ਟ੍ਰੈਫਿਕ ਇੰਚਾਰਜ ਬਲਜਿੰਦਰ ਸਿੰਘ ਵੱਲੋਂ ਆਪਣੀ ਟੀਮ ਦੇ ਨਾਲ ਬੱਚਿਆਂ ਨੂੰ ਨਵੇਂ ਕਾਨੂੰਨ ਤਹਿਤ ਜਾਣੂ ਕਰਵਾਉਣ ਲਈ ਇੱਕ ਜਾਗਰੂਕਤਾ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਦਾ ਪਾਠ ਪੜਾਇਆ ਗਿਆ ਤਾਂ ਜੋ ਉਹ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਤੋਂ ਬਚ ਸਕਣ।
मेरा नाम सुजल कुमार है और मैं संतप्रीत से हूँ। और आज हमारे स्कूल में ट्रैफिक पुलिस अ, मतलब आई हैं और उन्होंने हमें मतलब बहुत सारी जानकारी दी ट्रैफिक रूल्स के बारे में और उन्होंने हमें बताया कि कैसे आजकल मतलब ओवर स्पीडिंग के कारण बहुत सारे एक्सीडेंट्स हो रहे हैं और कई होते हैं कि ओवरटेकिंग के कारण, दूसरे के गाड़ी से आगे जाने के कारण ओवरटेकिंग कर रहे हैं, एक दूसरे को ओवरटेकिंग के कारण आजकल एक्सीडेंट्स हो रहे हैं। और जो अगर कोई मतलब बाइक चला रहा है, बिना हेलमेट के चला रहा है, तो हमें मतलब ओवरटेकिंग और ओवर स्पीडिंग नहीं करनी चाहिए, क्योंकि इससे हमारी जान को भी खतरा और दूसरे की जान को भी खतरा है। तो ये सब हमें आज मतलब पुलिस सर अ, पुलिस सर ने बताया और ये भी बताया कि सरकार के द्वारा सिक्सटीन टू एटीन ईयर्स के बीच में जो बच्चे हैं उनके लिए एक मतलब रूल लागू हुआ है कि मतलब वो क्या कहते हैं, ना बाइक ना स्कूटरी वगैरह कुछ नहीं चलाएंगे अगर उनके पास लाइसेंस, लर्निंग लाइसेंस नहीं है। अगर लर्निंग लाइसेंस है भी तो आप हम वो इलेक्ट्रिक स्कूटरी चला सकते हो, वो भी मतलब रजिस्ट्रेशन के साथ।
ਉਹ ਪਹਿਲੇ ਹੀ ਮਤਲਬ ਕਿ ਵਹੀਕਲ ਚਲਾਉਣਾ ਸ਼ੁਰੂ ਕਰ ਦਿੰਦੇ ਨੇ ਵਿਦਆਊਟ ਲਾਇਸੈਂਸ ਤੋਂ। ਜਿਵੇਂ ਅੱਜ ਕੱਲ੍ਹ ਲਰਨਿੰਗ ਬਣਦੇ ਨੇ, ਆਪਾਂ ਲਰਨਿੰਗ ਕਹਿੰਦੇ ਹਾਂ, ਬਟ ਉਹਨਾਂ ਨੂੰ ਲਾਈਟ ਲਾਇਸੈਂਸ ਵੀ ਕਹਿ ਦਿੰਦੇ ਹਾਂ ਕਿ ਆਪਾਂ ਲਾਈਟ ਵਹੀਕਲ ਚਲਾਉਣੇ ਨੇ, ਇਲੈਕਟ੍ਰੋਨਿਕਸ ਵਹੀਕਲ ਮਤਲਬ ਕਿ ਯੂਜ਼ ਕਰਨੇ ਨੇ, ਪਰ ਤਾਂ ਵੀ ਅਸੀਂ ਗੇਅਰ ਵਹੀਕਲ ਯੂਜ਼ ਕਰਦੇ ਹਾਂ। ਉਹ ਜਿਵੇਂ ਡਾਇਰੈਕਟ ਲਾਇਸੈਂਸ ਜਿਹੜੇ ਬਣਦੇ ਨੇ ਲਰਨ ਅੱਗੇ ਪੱਕੇ, ਉਦੋਂ ਕਰਨੇ ਚਾਹੀਦੇ ਨੇ ਕਿ ਅਠਾਰਾਂ ਸਾਲ ਦੇ ਜਦ ਪੱਕੇ ਬਣ ਜਾਣ, ਪਰ ਬੱਚੇ ਸੋਲਾਂ 'ਚ ਕਰਨੇ ਸ਼ੁਰੂ ਕਰ ਦਿੰਦੇ ਨੇ। ਅਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਸਾਨੂੰ ਜਿਵੇਂ ਇਹ ਆਪਾਂ ਚਲਾਉਂਦੇ ਹਾਂ ਜਦ ਵਹੀਕਲਸ ਵਗੈਰਾ, ਆਪਾਂ ਫੋਨ 'ਤੇ ਗੱਲ ਕਰ ਰਹੇ ਹੁੰਦੇ ਹਾਂ, ਕੁਛ ਕਰ ਰਹੇ ਹੁੰਦੇ ਹਾਂ, ਉਹਨਾਂ ਨਾਲ ਐਕਸੀਡੈਂਟ ਬਹੁਤ ਹੁੰਦੇ ਨੇ। ਸਾਨੂੰ ਟ੍ਰੈਫਿਕ ਲਾਈਟਸ ਬਾਰੇ ਇਹਨਾਂ ਨੇ ਦੱਸਿਆ ਕਿ ਸਾਨੂੰ ਐਵੇਂ ਕ੍ਰੋਸ ਨਹੀਂ ਕਰਨੀਆਂ ਚਾਹੀਦੀਆਂ, ਜਿਹਦੇ ਕਰਕੇ ਐਕਸੀਡੈਂਟ ਬਹੁਤ ਹੁੰਦੇ ਨੇ। ਨਵਾਂ ਰੂਲ ਇੱਕ ਲਾਗੂ ਹੋਇਆ, ਜਿਹੜੇ ਸੋਲਾਂ ਅਤੇ ਅਠਾਰਾਂ ਸਾਲ ਦੇ ਬੱਚੇ ਨੇ, ਜਿਹੜੇ ਮਤਲਬ ਕਿ ਪਹਿਲਾਂ ਵਹੀਕਲ ਗੇਅਰ ਵਾਲੇ ਚਲਾ ਰਹੇ ਹੁੰਦੇ ਨੇ, ਸਰਕਾਰ ਨੇ ਨਵਾਂ ਰੂਲ ਕੱਢਿਆ ਜਿਹਦੇ ਵਿੱਚ ਪੇਰੈਂਟਸ ਨੂੰ ਤਿੰਨ ਸਾਲ ਦੀ ਜੇਲ੍ਹ ਹੋ ਸਕਦੀ ਹੈ ਅਤੇ ਪੱਚੀ ਹਜ਼ਾਰ ਜੁਰਮਾਨਾ ਵੀ ਮਤਲਬ ਕਿ ਲੱਗੂਗਾ ਬੱਚਿਆਂ ਨੂੰ। ਬੱਚਿਆਂ ਦੀ ਲਾਪਰਵਾਹੀ ਕਰਕੇ ਪੇਰੈਂਟਸ 'ਤੇ ਸਾਰੀ ਗੱਲ ਆਊ।
ਇਹ ਸੈਮੀਨਾਰ ਦੇ ਤੁਹਾਡੇ ਜ਼ਰੀਏ ਦੱਸ ਰਹੇ ਹਾਂ ਬੱਚਿਆਂ ਨੂੰ ਸਾਰਿਆਂ ਨੂੰ। ਅਸੀਂ ਅਸੀਂ ਸਾਰੇ ਸਕੂਲਾਂ 'ਚ ਹੀ ਅਵੇਅਰ ਕਰ ਰਹੇ ਹਾਂ ਕਿ ਜਿਹੜੇ ਬੱਚਿਆਂ ਦੀ ਅਠਾਰਾਂ ਸਾਲ ਤੋਂ ਉਮਰ ਘੱਟ ਹੈ, ਉਹ ਬਗੈਰ ਲਾਇਸੈਂਸ ਕੋਈ ਜੇਕਰ ਵਹੀਕਲ ਚਲਾਉਂਦਾ ਤਾਂ ਉਹਨੂੰ ਇਹ ਮਾਪਾ ਮਾਪਿਆਂ ਨੂੰ ਤਿੰਨ ਸਾਲ ਤੱਕ ਦੀ ਸਜ਼ਾ ਪਲੱਸ ਪੱਚੀ ਹਜ਼ਾਰ ਰੁਪਇਆ ਨਾਲ ਜੁਰਮਾਨਾ ਹੋ ਸਕਦਾ। ਇਸ ਲਈ ਅਸੀਂ ਸਾਰੇ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਅਵੇਅਰ ਕਰ ਰਹੇ ਹਾਂ, ਹੋਰ ਵੀ ਜਗ੍ਹਾ 'ਤੇ ਕੈਂਪ ਲਗਾ ਕੇ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰ ਰਹੇ ਹਾਂ ਕਿ ਅਠਾਰਾਂ ਸਾਲ ਤੋਂ ਘੱਟ ਦਾ ਕੋਈ ਵੀ ਬੱਚਾ ਬਿਨਾਂ ਲਾਇਸੈਂਸ ਕੋਈ ਵਹੀਕਲ ਨਾ ਚਲਾਵੇ ਆਪਣਾ।
ਦੱਸ ਦਈਏ, ਪਿਛਲੇ ਦਿਨੀ ਪੰਜਾਬ ਪੁਲਿਸ ਦੇ ਟ੍ਰੈਫਿਕ ਤੇ ਸੜਕ ਸੁਰੱਖਿਆ ਵਿਭਾਗ ਪੰਜਾਬ ਚੰਡੀਗੜ੍ਹ ਵੱਲੋਂ ਸਮੂਹਿਕ ਤੌਰ ਦੇ ਉੱਤੇ ਸਾਰੇ ਹੀ ਪੁਲਿਸ ਕਮਿਸ਼ਨਰਾਂ ਅਤੇ ਜ਼ਿਲ੍ਹਾ ਪੁਲਿਸ ਮੁਖੀਆਂ ਨੂੰ ਇਸ ਪੱਤਰ ਰਾਹੀਂ ਕਿਹਾ ਗਿਆ ਸੀ ਕਿ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਰਾਹੀਂ ਆਮ ਪਬਲਿਕ ਨੂੰ ਜ਼ਿਲ੍ਹਾ ਪੱਧਰ ਤੇ ਪਬਲਿਕ ਰਿਲੇਸ਼ਨ ਅਫਸਰਾਂ ਦੇ ਜ਼ਰੀਏ ਸਕੂਲਾਂ ਵਿੱਚ ਜਾ ਕੇ ਜਾਗਰੂਕ ਕੀਤਾ ਜਾਵੇ ਅਤੇ ਬੱਚਿਆਂ ਨੂੰ ਮੋਟਰ ਵਹੀਕਲ ਐਕਟ ਦੀ ਸੋਧ ਦੋ ਹਜ਼ਾਰ ਉੱਨੀ ਦੀ ਧਾਰਾ ਇੱਕ ਸੌ ਨੜਿਨਵੇਂ ਏ ਤੇ ਇੱਕ ਸੌ ਨੜਿਨਵੇਂ ਬੀ ਬਾਰੇ ਜਾਗਰੂਕ ਕੀਤਾ ਜਾਵੇ। ਪੱਤਰ ਵਿੱਚ ਕਿਹਾ ਗਿਆ ਸੀ ਕਿ ਜੇਕਰ ਕੋਈ ਨਾਬਾਲਿਗ ਬੱਚਾ ਦੋ ਪਹੀਆ ਤੇ ਚਾਰ ਪਹੀਆ ਵਾਹਨ ਚਲਾਉਂਦਾ ਹੈ ਅਤੇ ਚੈਕਿੰਗ ਦੌਰਾਨ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰਦਾ ਮਿਲਿਆ ਤਾਂ ਉਸ ਦੇ ਮਾਤਾ-ਪਿਤਾ ਖਿਲਾਫ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ, ਜਿਸ ਵਿੱਚ ਮਾਤਾ-ਪਿਤਾ ਨੂੰ ਤਿੰਨ ਸਾਲ ਦੀ ਕੈਦ ਤੇ ਪੱਚੀ ਹਜ਼ਾਰ ਰੁਪਏ ਤੱਕ ਜੁਰਮਾਨਾ ਹੋ ਸਕਦਾ ਹੈ। ਕਾਨੂੰਨਾਂ ਦੇ ਮੁਤਾਬਕ ਜੇ ਕੋਈ ਨਾਬਾਲਿਗ ਬੱਚਾ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਮੰਗ ਕੇ ਚਲਾਉਂਦਾ ਹੈ ਤਾਂ ਉਸ ਵਹੀਕਲ ਦੇ ਮਾਲਕ ਦੇ ਉੱਤੇ ਕਾਰਵਾਈ ਹੋਵੇਗੀ। Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।